ਸਤਿਕਾਰਯੋਗ 3704 ਅਧਿਆਪਕ ਸਾਥੀਓ, ਜਿਹੜਾ ਆਪਣਾ ਮਸਲਾ ਚੱਲ ਰਿਹਾ ਸੀਗਾ ਮਾਨਸਾ, ਸੰਗਰੂਰ ਤੇ ਬਰਨਾਲੇ ਦਾ, ਉਹਦੇ ਸੰਬੰਧ ਚ ਆਪਾਂ ਅੱਜ ਮਾਣਯੋਗ ਬੀਪੀਆਈ ਸਾਹਿਬ ਨੂੰ ਮਿਲੇ ਆ। ਉਹਨਾਂ ਨੇ ਜਿਹੜੇ ਖਜ਼ਾਨਾ ਵਿਭਾਗ ਆ, ਉਹਦੇ ਚ ਉਹਨਾਂ ਦੇ ਹੈੱਡ ਆਫ ਡਿਪਾਰਟਮੈਂਟ ਨੂੰ ਵੀ ਫੋਨ ਕਰਤਾ ਕਿ ਜਿਹੜੇ ਇਹਨਾਂ ਦੇ ਮੈਨੂਅਲ ਬਿੱਲ ਐਕਸੈਪਟ ਕੀਤੇ ਜਾਣ। ਉਸ ਤੋਂ ਬਾਅਦ ਸੰਗਰੂਰ ਤੇ ਮਾਨਸਾ ਜਿਹੜਾ ਜ਼ਿਲ੍ਹਾ, ਉੱਥੇ ਜੋ ਗਲਤ ਪੇ ਫਿਕਸੇਸ਼ਨਾਂ ਹੋ ਰਹੀਆਂ ਸੀ, ਉਹਦੇ ਸੰਬੰਧ ਚ ਸੰਬੰਧਿਤ DO ਸਾਹਿਬਾਨ ਨੂੰ ਵੀ ਉਹਨਾਂ ਨੇ ਫੋਨ ਕੀਤਾ ਤੇ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਜਿਹੜੀਆਂ ਤੁਹਾਡੀਆਂ ਆਹ ਤਨਖਾਹਾਂ ਜਿਹੜੀਆਂ ਮਾਨਸਾ ਤੇ ਸੰਗਰੂਰ 'ਚ ਗਲਤ ਫਿਕਸੇਸ਼ਨ ਹੋਈ ਸੀ, ਉਹ ਸਹੀ 46,800 ਨਾਲ, ਜਿਵੇਂ ਕੋਰਟ 'ਚ ਉਹਨਾਂ ਨੇ ਆਪਣੇ ਐਫੀਡੇਵਿਟ ਦਿੱਤਾ ਹੋਇਆ, ਫਿਕਸੇਸ਼ਨਾਂ ਜਮ੍ਹਾਂ ਕਰਾਈਆਂ ਤੇ ਬਾਕੀ ਪੰਜਾਬ 'ਚ ਜਿਵੇਂ ਆਈਆਂ, ਉਹ 46,800 ਨਾਲ ਹੀ ਜਿਹੜੀਆਂ ਤਨਖਾਹਾਂ ਦੇ ਬਿੱਲ ਬਣ ਕੇ ਉਹ ਜਮ੍ਹਾਂ ਹੋਣਗੇ। ਤੇ ਉਹਨਾਂ ਨੇ ਕਿਹਾ ਕਿ ਅਸੀਂ ਜਲਦੀ ਹੀ ਇਹਨਾਂ ਨੂੰ ਜਿਹੜੀਆਂ ਫੋਨ ਰਾਹੀਂ ਵੀ ਹਦਾਇਤਾਂ ਦੇ ਦਿੱਤੀਆਂ, ਜਿਹੜੀ ਹੋਰ ਵੀ ਕੋਈ ਕਾਰਵਾਈ ਰਹਿੰਦੀ ਆ, ਉਹ ਆਪਾਂ ਜਿਹੜੀ ਆ ਉਹਦੇ ਤੇ ਕੰਮ ਅਸੀਂ ਲਗਾਤਾਰ ਕਰ ਰਹੇ ਆ। ਤੇ ਜਿਹੜੀ ਇੱਕ ਇਮਰਾਨ ਹੁਸੈਨ ਵਾਲੀ ਕੋਈ ਚਿੱਠੀ ਜਿਹੜੀ ਆ ਵਾਇਰਲ ਹੋ ਰਹੀ ਆ, ਉਹ ਚਿੱਠੀ ਜਿਹੜੀ ਆ ਉਹ ਆਪਣੇ ਤੇ ਲਾਗੂ ਨਹੀਂ ਹੁੰਦੀ ਆ। ਇੱਥੇ ਵੀ ਡਿਟੇਲ 'ਚ ਡਿਸਕਸ ਹੋਈ ਆ, ਕਿਉਂਕਿ ਆਪਣਾ ਜਿਹੜਾ ਇਸ਼ਤਿਹਾਰ ਵੀ ਆ ਉਹ ਵੀ ਪਹਿਲਾਂ ਦਾ ਸੀਗਾ ਤੇ ਜਿਹੜਾ 17/7/20 ਆ ਉਹਦੇ ਦਾਇਰੇ 'ਚੋਂ ਆਪਾਂ ਬਾਹਰ ਨਿਕਲ ਚੁੱਕੇ ਆ। ਇਸ ਕਰਕੇ ਉਹ ਚਿੱਠੀ ਦਾ ਆਪਣੇ ਨਾਲ ਕੋਈ ਕੰਸਰਨ ਨਹੀਂ। ਜਿਹੜੇ ਸਾਥੀ ਪੁੱਛ ਰਹੇ ਸੀਗੇ ਕਿ ਸਾਨੂੰ ਕਲਰਕ ਭੇਜ ਰਹੇ ਆ ਜਾਂ ਕੁਛ, ਉਹ ਡਿਟੇਲ 'ਚ ਡਿਸਕਸ ਹੋਈ ਆ। ਤੇ ਇਸ ਕਰਕੇ ਜੇ ਕਿਸੇ ਨੂੰ ਫਿਰ ਵੀ ਕੋਈ ਸਮੱਸਿਆ ਆਉਂਦੀ ਆ ਤਾਂ ਆਪਾਂ ਉਸ ਤੋਂ ਬਾਅਦ ਅਗਲੀ ਕਾਰਵਾਈ ਸਾਰਿਆਂ ਦੀ ਸਲਾਹ ਨਾਲ ਕਰ ਲਾਂਗੇ। ਫਿਲਹਾਲ ਜੋ ਗੱਲਬਾਤ ਹੋਈ ਆ ਉਹਦੇ ਨਾਲ ਆਪਾਂ ਮੰਨ ਲਓ ਉਹਨਾਂ ਨਾਲ ਸਹਿਮਤ ਹੋਏ ਆ। ਬੜੀ ਪੋਜ਼ਿਟਿਵ ਵਧੀਆ ਮੀਟਿੰਗ ਹੋਈ ਆ। ਬਾਕੀ ਦੀ ਗੱਲਬਾਤ ਜੇ ਕੋਈ ਅੱਗੇ ਕੋਈ ਪ੍ਰੋਬਲਮ ਆਊਗੀ ਤਾਂ ਆਪਾਂ ਉਸ ਹਿਸਾਬ ਨਾਲ ਕਰਾਂਗੇ। ਬਹੁਤ ਧੰਨਵਾਦ।